ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਸਾਖੀ 29ਵੀਂ ਚੱਲੀ ਗੁਰੂ ਜੀ ਜਗਨਨਾਥ ਗਮਨ ਕਰ ਬੈਠੇ ਸਿੱਖਾਂ ਪੁੱਛਿਆ ਜਨੇਊ ਦਾ ਪਾਪ ਪੁੰਨ ਦੱਸੋ ਜੀ ਬਚਨ ਕੀਤਾ ਜਨੇਊ ਹਿੰਦੂ ਮੁਸਲਮਾਨ ਦੀ ਨਿਸ਼ਾਨੀ ਹੈ ਸਿੱਖੋ ਜਨੇਊ ਦਾ ਪਾਪ ਪੁੰਨ ਕੋਈ ਨਹੀਂ ਸ਼ਬਦ ਹਮ ਕਰੇ ਸੂਤੋ ਤਨਹੇ ਨਿਤ ਤਾਨਾ ਕੰਠੇ ਜਨੇਊ ਤੁਮਹਾਰੇ ਤੂੰ ਤੌਬੇਦ ਪੜੋ ਗਾਇਤਰੀ ਗੋਬਿੰਦ ਰਿਦੇ ਹਮਾਰੇ ਸੰਤ ਖਾਲਸਾ ਮੀਰੇ ਸਿੰਘ ਪਿਆਰੇ ਮੀਰਾ ਰੂਪ ਹੈ ਅਕਾਲ ਪੁਰਖ ਜੀ ਕਾ ਹੁਕਮ ਹੈ ਜਿਸ ਤੇ ਤੁਹਾਡੀ ਦਸਾ ਪਾਤਸ਼ਾਹਾਂ ਦੀ ਮਿਹਰ ਹੋਵੇਗੀ ਅਤੇ ਜੋ ਪ੍ਰੀਤ ਸੰਜੁਗਤ ਖੰਡੇ ਦਾ ਅੰਮ੍ਰਿਤ ਸਕੇਗੇ ਗੁਰੂ ਗ੍ਰੰਥ ਸਾਹਿਬ ਜੀ ਕਾ ਦیدار ਜਿਨੋ ਕੋ ਏਕ ਵਾਰ ਹੀ ਹੋਇਆ ਉਸਕੇ ਪਾਪ ਬਖਸ਼ੇ ਜਾਣਗੇ ਸਿੱਖਾ ਪੁੱਛਿਆ ਗੁਰੂ ਜੀ ਅੰਗਹੀਣ ਕਿਉ ਹੁੰਦੇ ਹੋ ਬਚਨ ਕੀਤਾ ਪ੍ਰਾਈ ਇਸਤਰੀ ਨੂੰ ਖੋਟੀ ਨਿਗਾਹ ਸੇ ਦੇਖੇ ਉਹ ਨੇਤਰੋਂ ਦਾ ਕਾਣਾ ਹੁੰਦਾ ਹੈ ਚੋਰ ਦੇ ਹੱਥ ਪੈਰ ਲੂਲੇ ਹੁੰਦੇ ਹੈ ਇਸਤਰੀ ਕੋ ਮਾਰੇ ਔਰ ਦੁੱਖ ਦੇਵੇ ਉਸ ਕਾ ਤੇਜ ਘਟ ਜਾਂਦਾ ਹੈ ਨਾਲੇ ਦੇਨ ਨੂੰ ਰੋਗ ਲੱਗਦਾ ਹੈ ਸਾਧ ਕੋ ਗੁਰੂ ਕੋ ਮਾਈ ਬਾਪ ਪੈਣ ਭਾਈ ਪਣਵਈਏ ਕੋ ਗਉਸਾਨ ਕੋ ਮਾਰੇ ਉਸ ਦੀ ਲਤ ਲੰਫੀ ਰਹਿੰਦੀ ਹੈ ਭਰਾਇਆ ਅੰਨ ਚੁਰਾ ਕੇ ਖਾਣ ਵਾਲਾ ਨੰਗਾ ਭੁੱਖਾ ਰਹਿੰਦਾ ਹੈ ਜਿਹੜੇ ਭਰਾਇਆ ਕੱਪੜਾ ਚੁਰਾਉਂਦੇ ਹੈ ਉਹ ਪਾਲੇ ਨਾਲ ਮਾਰਦੇ ਹੈ ਦਗਾ ਕਰਨ ਵਾਲਾ ਅੰਦਾ ਹੁੰਦਾ ਹੈ ਸਭ ਤੋਂ بڑا ਵਿਸ਼ੇਸ਼ গুণ ਇਹ ਹੈ ਗ੍ਰੰਥ ਪੱਕਾ ਭੋਲਨ ਜਥਾ ਸ਼ਕਤ ਵਸਤਰ ਜੈਸੇ ਦਰੋਗਤੀ ਸਾਧੂ ਕੋ ਲੀਣਾ ਦਿੱਤਾ ਸੀ ਉਸ ਕਾ ਨੰਗੇਜ ਨੰਗਾ ਨਾ ਹੋਆ ਗੁਰੂ ਮੰਦਰ ਖੂਤ ਲਾਭ ਬਣਾਏ ਗੁਰੂ ਗ੍ਰੰਥ ਸਾਹਿਬ ਜੀ ਕਾ ਨਿਵਾਸ ਕਰਵਾਏ ਗੁਰੂ ਸਵਾਮੀ ਕੀ ਸੇਵਾ ਕਰੇ ਬੜਾ ਪੁੰਨ ਹੈ ਸਿੱਖਣੀ ਆਪਣੇ ਭਰਤੇ ਕਾ ਹੁਕਮ ਨਾ ਮੰਨੇ ਹੁਨਰ ਨਿੰਦਾ ਕਰੇ ਮੁਖੋ ਕੋੜਾ ਬੋਲੇ ਉਹ ਗੂੰਗੀ ਬੋਲੀ ਹੁੰਦੀ ਹੈ ਆਪਣੇ ਸਕੇ ਛੱਡ ਕੇ ਹੋਰਨਾ ਸੰਗ ਪ੍ਰੀਤ ਕਰੇ ਉਹਨਾਂ ਕੋ ਪਾਪ ਬਹੁਤਾ ਲੱਗਦਾ ਹੈ ਮਨੁੱਖਾਂ ਤੋਂ ਤੰਗ ਰਹਿਣਗੇ ਧੰਨ ਦੱਬ ਛੱਡੇ ਵਪਾਰ ਨਾ ਕਰੇ ਉਹਨਾਂ ਕੋ ਵੀ ਪਾਪ ਲੱਗਦਾ ਹੈ ਸਿੱਖੋ ਪਿਆਰਿਓ ਇੱਕ ਦੂਜੇ ਦੇ ਵਾਰ ਨੇ ਜਾਓ ਸਭ ਕਿਸੇ ਨਾਲ ਪ੍ਰੀਤ ਰੱਖੋ ਸਾਧੂ ਸਿੱਖ ਬਿਹੰਗਮ ਦੀ ਸੇਵਾ ਕਰੋ ਵਿਦਿਆ ਪੜੋ ਤੇ ਪੜਾਉ ਨਾਮ ਜਪੋ ਤੇ ਜਪਾਓ ਹਰੀ ਚੰਦ ਉਰੀਥੋਂ ਰਾਜਾ ਹਰੀ ਚੰਦ ਸਣੀ ਨਗਰੀ ਪਰਮੇਸ਼ਵਰ ਪਾਸ ਗਈ ਸੀ ਸਿੱਖੋ ਤੁਸੀਂ ਉਸ ਤੋਂ ਅਚਲ ਰਹੋਗੇ ਸਿੱਖਾ ਪੁੱਛਿਆ ਗੁਰੂ ਜੀ ਜਦੋਂ ਤੁਸੀਂ ਸ੍ਰੀ ਗੁਰੂ ਨਾਨਕ ਜੀ ਦਾ ਅਵਤਾਰ ਧਾਰਿਆ ਸੀ ਕੋਈ ਉਸ ਸਮੇਂ ਦਾ ਬਰਤੰਤ ਦਾ ਦੱਸੋ ਜੀ ਗੁਰੂ ਜੀ ਬਚਨ ਕੀਤਾ ਸਤ ਬਰਸ ਦਾ ਬਾਲਕ ਰੂਪ ਸੀ ਇੱਕ ਮਾਤਾ ਜੀ ਔਰ ਦਾਸ ਦਾਸੀ ਲੱਭਣ ਅਸੀਂ ਛਿਪਕੇ ਭਜਨ ਨਿਰੰਕਾਰ ਜੀ ਦਾ ਕਰੀਏ ਮਾਤਾ ਜੀ ਸਾਨੂੰ ਆਖਿਆ ਅਸੀਂ ਜਿਹੇ ਬੱਚਾ ਨਾਨਕਾ ਤੂੰ ਇੱਕੋ ਹੀ ਹੈ ਸਰਦੇਵ ਘਰ ਪੁੱਤ ਹੈ ਜਿੱਥੇ ਤੂੰ ਬੈਠਦਾ ਹੈ ਨਾ ਉੱਥੇ ਪਾਣੀ ਹੈ ਨਾ ਕੋਈ ਆਦਮੀ ਹੈ ਤੇਰਾ ਸਾਨੂੰ ਬੜਾ ਗਮ ਰਹਿੰਦਾ ਹੈ ਬਚਨ ਹੁਆ ਮਾਤਾ ਜੀ ਇਸ ਥਾਨ ਦਾ ਨਾਮ ਮਾਲਮ ਸਾਹਿਬ ਹੈ ਐਸੇ ਧਰਤੀ ਵਿਖੇ ਦੇਸ਼ਾਂ ਦੁਸ਼ਾਂਤਾਂ ਰੀਆਂ ਸੰਗਤਾਂ ਦੀ ਜੋੜ ਮੇਲੇ ਸਮਾਗਮ ਹੋਇਆ ਕਰਨਗੇ ਇਸੇ ਚੰਦਰਪਗਾਚ ਨਾਈ ਨਦੀ ਦਾ ਜਲ ਆਵੇਗਾ गंगा जी तुल स्नान ਦਾ ਫਲ ਹੋਵੇਗਾ ਔਰ ਇਹਾ ਸੰਗਤਾ ਆਇਕਰ ਅਖੰਡ ਪਾਠ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਤਾ ਕਰਨਗੀਆ ਇਸ ਵਿਖੇ ਸੁਦਾਸਰੀ ਲਵਪੁਰਸ਼ ਮਿਰਗੇਸ਼ ਦਾ ਹਰ ਸਮੇਂ ਆਰੰਭ ਤੋਂ ਭਾਰੀ ਉਦਯੋਗ ਰਹੇਗਾ ਜਪਜੀ ਦਾ ਉਚਾਰ ਕੀਤਾ ਏਕਮਕਾਰ ਸ੍ਰੀ ਮੁਕਵਾਖ ਪਹਿਲਾ ਨਾਨਕ ਨਿਰੰਕਾਰੀ ਜਪਜੀ ਸਾਹਿਬ ਉਚਰੀ ਮਾਲ साहेब इकोत्र सो पाठ किया अकाल पुरख प्रसन्न हो ए, दर्शन देता आज्ञा हुई इकोत्र सो पाठ जब जी करे कराबे उसको दीवा करे गंगा गया कुरुक्षेत्र गति करण ना रहेगी और मंत्र देखते तीरथ प्रलोक जाके लुके रहेंगे कल्लू में इसके पढ़ने से गति है तमाकू पीने वाले दी जेड़ा संगत करे तिया देवेगा ਉਹ ਦੁੱਖ ਪਾਵੇਗਾ ਜੋ ਸਿੰਘਤ ਮਾਕੋ ਬੀਜੇਗਾ ਸੋ ਨਰਕ ਲੂ ਜਾਗੇਗਾ ਸਿੰਘ ਦਾ ਬੇਟਾ ਇੱਕ ਪੈਦਾ ਹੋਵੇਗਾ ਉਹ ਹਜ਼ਾਰੂ ਸ਼ੀਰਾਂ ਜੈਸਾ ਹੈ ਕਿਉਂ ਧਰਮ ਦੀ ਜੈ ਰੱਖੀਗਾ ਆਗੇ ਸਾਖੀ ਤੀਨੀ ਚੱਲੀ ਥੀਰੀ ਗੁਰੂ ਨਾਨਕ ਜੀ ਦੀ ਬਾਉਲੀ ਸਮੁੰਦਰ ਉੱਪਰ ਦਰਬਾਰ ਪਰ ਗੁਰੂ ਜੀ ਹੁਕਮ ਦਿੱਤਾ ਅੰਮ੍ਰਿਤ ਵੇਲੇ ਸਿੰਘਾਂ ਨੂੰ ਦੇਵ ਦੇ ਹਾਂ ਅਸੇ ਤਾਂ ਸੁਖ ਹੋਤਾ ਹੈ ਸਿੱਖਾਂ ਕੇ ਹਾਂ ਗੁਰੂ ਜੀ ਤੁਸੇ ਪੁੰਨੀ ਗਤੀ ਨੂੰ ਲਾਇਆ ਹੈ ਬਚਨ ਹੋਇਆ ਸਿੱਖ ਰਾਖਸ਼ ਸੇ ਦਇਨਤਾ ਦੇ ਸਾਰੀ ਤਰਤੀ ਜਿੱਥ ਲਈ ਸੀ ਦੇਵਤੇ ਬੜੇ ਦੁਖੀ ਪਏ ਰਾਜਾ ਤੇ ਇੱਛਾ ਸਿੱਖ ਪੁੰਨੀ ਸੁ ਗੋਦ ਸੀ ਦੇਵਤਾ ਕਹਿਆ हे ਰਾਜਾ ਤੇਰਿਆਂ ਹੱਡਾਂ ਦੇ ਤਨਕ ਬਾਣ ਨਾਲ ਧਾਂਤ ਮਰਨਗੇ ਉਸਨੇ ਕਿਹਾ ਆਪਣੇ ਸਰੀਰ ਤੇ ਦੇਹੀ ਲਗਾ ਕੇ ਕਾਮਦੇਨਾ ਨੂੰ ਚਟਾਇਆ ਸੀ ਹੱਡ ਨੰਗੇ ਹੋ ਗਈ ਦੇਵਤਿਓ ਤੁਸੀਂ ਧਨਕ ਬਣਾ ਕੇ ਦੈਂਤਾ ਨੂੰ ਮਾਰ ਲਓ ਦੇਵਤਿਆਂ ਨੇ ਗਮੂਆ ਕੋ ਕਹਾ ਤੁਹਾਡਾ ਮੁਖ ਪਵਿੱਤਰ ਨਹੀਂ ਤੁਸੀਂ ਸਾਧੂ ਰਾਜਾ ਪਰ ਦਇਆ ਨਹੀਂ ਕੀਤੀ ਬਖਤ ਦੇਵਤਿਆਂ ਪਰ ਦਿੱਤਾ ਸੀ ਜੋ ਸਿੱਖ ਕਾ ਦਰਸ਼ਨ ਕਰੇ ਅਕਾਲ ਪੁਰਖ ਕੇ ਭਜਨ ਕਾ ਮਹਾਤਮ ਹੈ ਸਿੰਘ ਕੋ ਭਜਨ ਸ਼ਕਾਈ ਔਰ ਸੋ ਜੱਕਾ ਫਲ ਹੋਗਾ ਅੰਮ੍ਰਿਤ ਸਰ ਜੀ ਇਸ਼ਨਾਨ ਕਰਾਏ ਗੰਗਾ ਕੇ ਪੱਲ ਹੋਣਗੇ ਕਰੋੜ ਇਸ਼ਨਾਨ ਕੇ ਸਮਾਨ ਮਹੱਤਮ ਹੈ ਆਗੇ ਸਾਖੀ 71ਵੀਂ ਚੱਲੀ ਸੱਚੇ ਪਾਤਸ਼ਾਹ ਗੁਰੂ ਅੰਤਰਜਾਮੀ ਜੀ ਹੁਕਮ ਦਿੱਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਉਣਾ ਹੈ ਸਤਲੁਜ ਦੇ 14 ਕੇ ਇਸ਼ਨਾਨ ਕਰਕੇ ਕੜਾ ਪ੍ਰਸ਼ਾਦ ਵਰਤਾਓ ਗੁਰੂ ਜੀ ਪੁਨਰ ਦਰਬਾਰ ਲਗਾਇਆ ਦੇਵਤਿਆਂ ਆਣ ਕੇ ਅਰਦਾਸ ਕਰੀ ਔਰ ਕਿਹਾ ਜੀ ਇੱਥੇ ਆਪ ਦੇ ਚਰਨ ਪਏ ਹਨ ਗੁਰਾ ਬਖਸ਼ੀਸ਼ ਕੀਤੀ ਤੇ ਵਰ ਦਿੱਤਾ हे ਸਿੱਖੋ 14 ਦੇ ਦਿਨ ਇਸ਼ਨਾਨ ਕਰਿਆ ਕਰੋ ਤਾਂ ਸੁਖ ਪਾਓਗੇ ਵਰ ਦਿੱਤਾ ਜੋ ਸਤਲੂਤਰ ਤੇ ਖੰਡੇ ਦਾ ਅੰਮ੍ਰਿਤ ਚਕੜਗੇ ਪ੍ਰੇਮਪੂਰਵਕ ਤਾਂ ਉਹਨਾਂ ਦੀਆਂ ਸਰਬ ਇੱਛਾਵਾਂ ਪੂਰਾ ਹੋਣਗੀਆਂ ਤਾਂ ਇੱਕ ਸਿੱਖ ਹੱਥ ਜੋੜ ਕਰ ਅਰਦਾਸ ਕਰੀ ਜੀ ਸਿੰਘਾ ਕੇ ਪੁੱਤਰ ਮੋਨੇ ਹੋ ਜਾਂਦੇ ਹਨ ਹਿੰਦੂ ਉਹਨਾਂ ਨੂੰ ਲਾਲਚ ਦੇ ਕੇ ਸਹਿਜ ਤਾਰੀ ਬਣਾ ਕੇ ਧੀ ਦਾ ਸਾਖ ਕਰਦੇ ਹਨ ਤਾਂ ਗੁਰੂ ਬਚਨ ਕੀਤਾ ਜੇ ਜੋ ਮੋਨਾ ਸਿੰਘ ਹੋ ਜਾਏ ਉਸ ਦੀ ਜੜ ਹਰੀ ਜੋ ਸਿੰਘ ਦਾ ਪੁੱਤਰ ਮੋਨਾ ਹੋ ਜਾਏ ਉਸ ਦੀ ਜੜ ਸੁੱਕੀ ਸੇਰ ਸਿੱਖ ਕਿਹਾ ਸੱਚੇ ਪਾਤਸ਼ਾਹ ਮੇਰੇ ਪਾਸ 50000 ਰੁਪਏ ਹੈ ਸਾਹਿਬ ਜਾਦਿਆਂ ਦੇ ਪ੍ਰੇਮ ਨਾਲ ਮੰਦਰ ਬਣਵਾਣਾ ਹੈ ਸਾਹਿਬ ਜਾਦਿਆਂ ਦੇ ਨਾਮ ਪਰ ਸਦਾ ਬ੍ਰਤ ਲਗਾਉਂਦਾ ਹਾਂ ਜੀ ਤੁਸੀਂ ਆਗਿਆ ਕਰੋ ਤਾਂ ਬਚਨ ਹੋਇਆ ਵਿਰਾਗਵਾਨ ਹੋ ਕੇ ਇਕੱਲੇ ਆਵੇ ਨਾਨਕ ਆਸਾਦੇ ਉੱਠੀ ਜਾਏ ਸਿੱਖ ਪਿਆਰੇ ਸਾਹਿਬਜ਼ਾਦੇਆਂ ਦੇ ਮੰਦਰ ਆਪੇ ਬਣਾ ਲੈਣਗੇ ਸਿੱਖਾਂ ਅਰਜ਼ ਕੀਤੀ ਗੁਰੂ ਜੀ ਸਾਹਿਬਜ਼ਾਦੇ ਚਾਰੇ ਸ਼ਹੀਦੀ ਪਾ ਗਏ ਹੈ ਫਿਰ ਉਹ ਕਦੋਂ ਆਉਣਗੇ ਮੰਦਰ ਕਿਸ ਤਰ੍ਹਾਂ ਬਣਾਉਣਗੇ ਗੁਰੂ ਜੀ ਬਚਨ ਕੀਤਾ ਉਹ ਮਾਤ ਲੋਗ ਦਾ ਰਾਜ ਕਰਨਗੇ ਸਿੱਖਾ ਪੁੱਛਿਆ ਪਾਤਸ਼ਾਹ ਉਹ ਕਦ ਤੱਕ ਤਾਈ ਰਾਜ ਕਰਨਗੇ ਤਾਂ ਬਚਨ ਹੋਇਆ ਉਹ ਸਮੰਤ ਧੋ ਪਿੱਛੋ ਅਵਤਾਰ ਲੈਣਗੇ ਜੁਰਾਵਰ ਸਿੰਘ ਕਪੂਰ ਥੱਲੇ ਦਾ ਰਾਜ ਕਰੇਗਾ ਸਿੱਖਾ ਪੁੱਛਿਆ ਪਾਤਸ਼ਾਹੇ ਉਹ ਕਿੱਥੋਂ ਤਾਈ ਰਾਜ ਕਰਨਗੇ ਤਾਂ ਬਚਨ ਹੋਇਆ ਉਹਦੇ ਅਸਤ ਤੱਕ ਜੁਝਾਰ ਸਿੰਘ ਜੀ ਨਾਬੇ ਦਾ ਰਾਜ ਕਰਨਗੇ ਸਤਮੀ ਪਾਤਸ਼ਾਹੀ ਕਾਲੇ ਸਿੱਧੇ ਕੋ ਰਾਜ ਦਿੱਤਾ ਸੀ ਚੌਧਰੀ ਕੋ ਗੁਰੂ ਕੀ ਸੇਵਾ ਤਨੋਂ ਹੋ ਕੇ ਕਰਨਗੇ ਔਰ ਰਾਜ ਸਾਜ ਸੁਖੀ ਹੋ ਕੇ ਕਰਨਗੇ ਫਤੇ ਸਿੰਘ ਜੀ ਸੰਗਰੂਰ ਦਾ ਰਾਜ ਕਰਨਗੇ ਤਰਮੀ ਹੋਵਰਗੇ अजीत ਸਿੰਘ ਜੀ ਪਟਿਆਲੇ ਦਾ ਰਾਜ ਕਰਨਗੇ ਸਿੱਖਾ ਅਰਜ ਕਰੀ ਗੁਰੂ ਜੀ ਰਾਜਿਆਂ ਨੂੰ ਖਬਰ ਕਿਸ ਤਰ੍ਹਾਂ ਹੋਵੇਗੀ ਬਚਨ ਹੋਇਆ ਜਦ ਸਾਖੀਆਂ ਸੁਨਣਗੇ ਫਿਰ ਆਪੇ ਪ੍ਰਤੀਤ ਕਰਨਗੇ ਬਚਨ ਹੋਇਆ ਜਦ ਉਹਨਾਂ ਨੂੰ ਵਿਰਾਗ ਉਪਜੇਗਾ ਕਲਯੁਗ ਦੀ ਉਮਰ ਥੋੜੀ ਹੈ ਸਿੰਘ ਧਰਮ ਦੀ ਰਹਿਤ ਰੱਖਣਗੇ ਅਸਥਾਨ ਆਪਣੇ ਸ਼ਹੀਦ ਹੋਣੇ ਦਾ ਦੁਆਰਾ ਪਾਲ ਕਰ ਔਰ ਸਦਾ ਵਰਤ ਲਗਾएंगे ਗੁਰਦੁਆਰਿਆਂ ਮੇ ਪੁਨ ਤਨ ਭੇਜਿਆ ਕਰਨਗੇ ਰਾਜਵੰਸ਼ ਸੁਖੀ ਬਸੇਗੀ ਦੇਹਾਂ arok ਰਹਿਣਗੀਆਂ ਕੱਤੇ ਦੀ ਪੂਰਨਮਾਸ਼ੀ ਦੇ ਮੇਲੇ ਨਨਕਾਣੇ ਸਾਹਿਬ ਜਾਇਆ ਕਰਨਗੇ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਉਤਸਵ ਕਰਨਗੇ ਇਹ ਜੇ ਕੋਈ ਸਿੱਖ ਜਾ ਮਨਮੁਖ ਮਨਮਤੀ ਇਹ ਕਹਿੰਦੇ ਹਨ ਕਿ ਗੁਰੂ ਨਾਨਕ ਜੀ ਵਿਸਾਖ ਦੀ ਤੀਜ ਨੂੰ ਅਵਤਾਰ ਧਾਰਿਆ ਹੈ ਸੋ ਵਾਦੀ ਹਨ ਔਰ ਚੱਖ ਮਾਰਦੇ ਹੈ ਸ਼੍ਰੀ ਗੁਰੂ ਨਾਨਕ ਜੀ ਕੱਤਕ ਸੁਦੀ ਪੂਰਨਮਾਸੀ ਨੂੰ ਹੀ ਅਵਤਾਰ ਲਿਆ ਸਰਬ ਆਨੰਦ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ